ਧੰਨ ਗੁਰੂ ਤੇਗ ਬਹਾਦਰ ਪਿਤਾ ਜੀ ਦੀ ਦੁਨਿਆਵੀ ਉਮਰ ਚਾਰ ਕੁ ਸਾਲ ਦੀ ਹੈ ਤੇ ਬਾਬਾ ਗੁਰਦਿੱਤਾ ਜੀ ਦਾ ਵਿਆਹ ਹੈ। ਬਰਾਤ ਜਾਣੀ ਹੈ ਬਟਾਲੇ। ਸਤਸੰਗੀਓ, ਘਰ ਵਿੱਚ ਸਭ ਤੋਂ ਛੋਟੇ ਨੇ ਧੰਨ ਗੁਰੂ ਤੇਗ ਬਹਾਦਰ ਜੀ ਦੁਨਿਆਵੀ ਉਮਰ ਦੇ ਵਿੱਚ, ਤੇ ਮਾਤਾ ਨਾਨਕੀ ਜੀ ਨੇ, ਜੋ ਸਤਿਗੁਰੂ ਜੀ ਦੇ ਮਾਤਾ ਜੀ ਨੇ, ਬੜੀ ਸੋਹਣੀ ਪੁਸ਼ਾਕ ਬਣਾਈ ਗੁਰੂ ਤੇਗ ਬਹਾਦਰ ਜੀ ਵਾਸਤੇ। ਤੇ ਸਭ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਜੀ ਨੂੰ ਤਿਆਰ ਕੀਤਾ। ਗੁਰੂ ਤੇਗ ਬਹਾਦਰ ਜੀ ਬਚਪਨ ਦੀ ਉਮਰ ਹੈ, ਉਹ ਨਵੀਂ ਪੁਸ਼ਾਕ ਪਾ ਕੇ ਨਾ ਸੋਹਣੀ ਦਸਤਾਰ ਸਜਾ ਕੇ ਘਰੋਂ ਬਾਹਰ ਨਿਕਲਦੇ ਨੇ। ਅਜੇ ਬਾਕੀ ਸਾਰੇ ਪਰਿਵਾਰ ਦੇ ਜੀ ਘਰ ਦੇ ਵਿੱਚ ਤਿਆਰ ਹੋ ਰਹੇ ਨੇ ਤੇ ਗੁਰੂ ਤੇਗ ਬਹਾਦਰ ਜੀ ਘਰੋਂ ਨਵੀਂ ਪੁਸ਼ਾਕ ਪਾ ਕੇ ਬਾਹਰ ਨਿਕਲਦੇ ਨੇ ਤੇ ਕੀ ਵੇਖਦੇ ਨੇ, ਇੱਕ ਛੋਟਾ ਜਿਹਾ ਬੱਚਾ ਨਾ ਉੱਚੀ ਉੱਚੀ ਰੋ ਰਿਹਾ ਹੈ, ਨੰਗਾ ਉਹਦਾ ਪਿੰਡਾ ਹੈ, ਤਨ ਤੇ ਕੋਈ ਕੱਪੜਾ ਵੀ ਨਹੀਂ ਉਹਦੇ, ਉਹ ਉੱਚੀ ਉੱਚੀ ਰੋਂਦਾ ਪਿਆ ਹੈ। ਗੁਰੂ ਤੇਗ ਬਹਾਦਰ ਜੀ ਉਹਦੇ ਕੋਲ ਗਏ, ਜਾ ਕੇ ਆਖਣ ਲੱਗੇ, ਭਾਈ ਕੀ ਗੱਲ, ਤੂੰ ਰੋ ਕਿਉਂ ਰਿਹਾ? ਜੀ ਮੈਨੂੰ ਠੰਡ ਲੱਗਦੀ ਪਈ ਆ, ਅਸੀਂ ਬਹੁਤ ਗਰੀਬ ਹਾਂ, ਘਰ 'ਚ ਕੋਈ ਕੱਪੜਾ ਵੀ ਨਹੀਂ ਜਿਹੜਾ ਮੈਂ ਆਪਣੇ ਤਨ ਤੇ ਪਾ ਲਵਾਂ, ਇਹ ਠੰਡ ਮੇਰੇ ਕੋਲ ਬਰਦਾਸ਼ਤ ਨਹੀਂ ਹੋ ਰਹੀ, ਇਸ ਕਰਕੇ ਮੈਂ ਰੋ ਰਿਹਾ। ਤੇ ਉਸ ਵੇਲੇ ਧੰਨ ਗੁਰੂ ਤੇਗ ਬਹਾਦਰ ਜੀ ਨੇ, ਬਚਪਨ ਦੀ ਉਮਰ ਹੈ ਚਾਰ ਕੁ ਸਾਲ ਲਗਭਗ ਦੁਨਿਆਵੀ ਉਮਰ, ਇੱਕ ਮਿੰਟ ਨਹੀਂ ਲਾਇਆ, ਆਪਣੀ ਕੀਮਤੀ ਪੁਸ਼ਾਕ ਉਤਾਰੀ ਤੇ ਉਸ ਬੱਚੇ ਨੂੰ ਪਵਾ ਦਿੱਤੀ। ਜਦੋਂ ਉਸ ਬੱਚੇ ਨੂੰ ਉਹ ਕੀਮਤੀ ਪੁਸ਼ਾਕ ਪਵਾ ਦਿੱਤੀ ਨਾ, ਆਪ ਨੰਗੇ ਪਿੰਡੀ ਘਰ ਆ ਗਏ। ਹੁਣ ਜਦੋਂ ਨੰਗੇ ਪਿੰਡੀ ਧੰਨ ਗੁਰੂ ਤੇਗ ਬਹਾਦਰ ਜੀ ਘਰ ਆਏ ਤੇ ਮਾਤਾ ਨਾਨਕੀ ਜੀ ਹੋਰ ਰਿਸ਼ਤੇਦਾਰ ਵੇਖ ਕੇ ਹੈਰਾਨ ਹੋ ਗਏ ਵੀ ਹੁਣੇ ਹੀ ਤਿਆਰ ਕਰਕੇ ਬਾਹਰ ਭੇਜਿਆ ਸੀ, ਕਿੱਡੀ ਕੀਮਤੀ ਪੁਸ਼ਾਕ ਪਵਾਈ ਸੀ। ਤੇ ਮਾਤਾ ਨਾਨਕੀ ਜੀ ਆਖਣ ਲੱਗੇ, ਪੁੱਤਰ ਤੇਰੀ ਕੀਮਤੀ ਪੁਸ਼ਾਕ ਕਿੱਥੇ ਹੈ? ਜੋ ਤੈਨੂੰ ਹੁਣੇ ਤਿਆਰ ਕੀਤਾ ਸੀ ਉਹ ਪੁਸ਼ਾਕ ਕਿੱਥੇ ਹੈ ਤੇਰੀ? ਮਾਤਾ ਜੀ, ਬਾਹਰ ਇੱਕ ਬੱਚਾ ਰੋ ਰਿਹਾ ਸੀ, ਉਹ ਠੰਡ ਨਾਲ ਵਿਲਕਦਾ ਪਿਆ ਸੀ, ਉਹ ਗਰੀਬ ਸੀ। ਮਾਤਾ ਜੀ, ਮੈਂ ਆਪਣੀ ਪੁਸ਼ਾਕ ਉਤਾਰ ਕੇ ਛੋਟੇ ਜਿਹੇ ਬੱਚੇ ਨੂੰ ਪਵਾਇਆ। ਤੇ ਮਾਤਾ ਨਾਨਕੀ ਜੀ ਥੋੜਾ ਬੀਰ ਰਸ ਵਿੱਚ ਆ ਗਏ।
ਤੇ ਇੱਕ ਸਤਿਗੁਰੂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੂੰ ਉਲਾਂਭਾ ਦਿੰਦੇ ਨੇ। ਮਾਤਾ ਨਾਨਕੀ ਜੀ ਆਖਣ ਲੱਗੇ, ਸਤਿਗੁਰੂ ਵੇਖਿਆ ਜੇ ਆਪਣੇ ਪੁੱਤਰ ਦੇ ਕੰਮ? ਵੀ ਨਾਨਕੀ ਕੀ ਹੋਇਆ? ਵੇਖੋ ਕਿੱਡੀਆਂ ਰੀਝਾਂ ਦੇ ਨਾਲ ਮੈਂ ਇਹਦੇ ਵਾਸਤੇ ਪੁਸ਼ਾਕ ਬਣਾਈ ਸੀ, ਉਧਰੋਂ ਬਰਾਤ ਜਾਣ ਦਾ ਸਮਾਂ ਹੋਇਆ ਹੈ, ਵੇਖੋ ਤੁਹਾਡੇ ਪੁੱਤਰ ਦੇ ਕੰਮ, ਆਪਣੀ ਕੀਮਤੀ ਪੁਸ਼ਾਕ ਉਤਾਰ ਕੇ ਕਿਸੇ ਬੱਚੇ ਨੂੰ ਪਵਾਇਆ ਜੇ, ਵੇਖੋ ਇਹਦੇ ਕੰਮ। ਉਸ ਵੇਲੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਥੋੜਾ ਮੁਸਕਰਾ ਪਏ, ਥੋੜਾ ਹੱਸ ਪਏ ਤੇ ਮਾਤਾ ਨਾਨਕੀ ਜੀ ਆਖਣਗੇ, ਸਤਿਗੁਰੂ ਮੈਂ ਤੁਹਾਨੂੰ ਪੁੱਤਰ ਦਾ ਉਲਾਂਭਾ ਦੇ ਰਹੀ ਹਾਂ, ਤੁਸੀਂ ਮੁਸਕਰਾਉਂਦੇ ਪਏ ਹੋ, ਹੱਸਦੇ ਪਏ ਹੋ। ਤੇ ਉਸ ਵੇਲੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਆਖਣਗੇ, ਉਹ ਨਾਨਕੀ ਨਾਨਕੀ ਮੁਸਕਰਾਵਾਂ ਨਾ ਤੇ ਹੋਰ ਕੀ ਕਰਾਂ। ਬੜੇ ਸਹਿਜ ਵਿੱਚ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਆਖਣਗੇ, ਕਹਿੰਦੇ ਨਾਨਕੀ ਇਹ ਜਿਹੜਾ ਸਾਡਾ ਪੁੱਤਰ ਹੈ ਨਾ, ਅੱਜ ਇਸ ਪੁੱਤਰ ਨੇ ਕਿਸੇ ਦੇ ਸਵਾਸਾਂ ਨੂੰ ਬਚਾਉਣ ਵਾਸਤੇ ਆਪਣੀ ਪੁਸ਼ਾਕ ਦੇ ਦਿੱਤੀ ਹੈ। ਅੱਜ ਸਾਡੇ ਪੁੱਤਰ ਨੇ ਕਿਸੇ ਦੇ ਸਵਾਸਾਂ ਨੂੰ ਬਚਾਉਣ ਵਾਸਤੇ ਆਪਣੀ ਕੀਮਤੀ ਪੁਸ਼ਾਕ ਦੇ ਦਿੱਤੀ ਹੈ। ਉਹ ਨਾਨਕੀ ਸੱਚ ਜਾਣੀ ਸੱਚ ਜਾਣੀ, ਕੱਲ ਨੂੰ ਇਹ ਸਾਡੇ ਪੁੱਤਰ ਤੇ ਜਦੋਂ ਕੋਈ ਵਿਸ਼ਵਾਸ ਕਰੇਗਾ ਨਾ, ਕੋਈ ਭਰੋਸਾ ਕਰੇਗਾ, ਉਹ ਨਾਨਕੀ ਸੱਚ ਜਾਣੀ ਸੱਚ ਜਾਣੀ, ਜਿਹੜਾ ਸਾਡੇ ਪੁੱਤਰ ਤੇ ਵਿਸ਼ਵਾਸ ਕਰੇਗਾ, ਇਹੋ ਸਾਡਾ ਪੁੱਤਰ ਆਉਣ ਵਾਲੇ ਸਮੇਂ ਦੇ ਵਿੱਚ ਉਹਦੇ ਵਿਸ਼ਵਾਸ ਨੂੰ ਬਚਾਉਣ ਵਾਸਤੇ ਆਪਣੇ ਸਵਾਸਾਂ ਦੀ ਕੁਰਬਾਨੀ ਦੇ ਦੇਵੇਗਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਗੁਰਮੁਖੋ, ਉਹ ਸਮਾਂ ਆਇਆ, ਧੰਨ ਗੁਰੂ ਤੇਗ ਬਹਾਦਰ ਜੀ ਫਿਰ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਬਣਦੇ ਨੇ। ਸਮਾਂ ਆਉਣ ਤੇ ਸੰਗਤਾਂ ਨੂੰ ਤਾਰਦੇ ਨੇ। ਇਧਰ ਔਰੰਗਜ਼ੇਬ ਨੇ ਕਸ਼ਮੀਰ ਦਾ ਨਵਾਂ ਗਵਰਨਰ ਥਾਪਿਆ ਜੀ। ਉਹ ਗਵਰਨਰ ਨੂੰ ਹੁਕਮ ਕੀਤਾ, ਜਿੰਨੇ ਵੀ ਕਸ਼ਮੀਰ ਦੇ ਵਿੱਚ ਪੰਡਤ ਨੇ, ਬ੍ਰਾਹਮਣ ਨੇ, ਵਿਦਵਾਨ ਨੇ, ਉਹਨਾਂ ਨੂੰ ਇਸਲਾਮ ਧਰਮ ਦੇ ਵਿੱਚ ਲੈ ਆਵੋ। ਜੇ ਕੋਈ ਪ੍ਰੇਮ ਦੇ ਨਾਲ ਮੰਨੇ, ਪਿਆਰ ਦੇ ਨਾਲ ਮੰਨੇ, ਤਾਂ ਵੀ ਉਹਨੂੰ ਇਸਲਾਮ ਵਿੱਚ ਲੈ ਆਵੋ, ਨਹੀਂ ਤਾਂ ਉਹਨਾਂ ਤੇ ਸਖਤ ਕਾਰਵਾਈ ਕਰਕੇ ਜਬਰੀ ਉਹਨਾਂ ਨੂੰ ਇਸਲਾਮ ਦੇ ਵਿੱਚ ਲੈ ਆਵੋ। ਸਤਸੰਗੀਓ, ਉਹਨੇ ਕਸ਼ਮੀਰ ਦੇ ਬ੍ਰਾਹਮਣ, ਕਸ਼ਮੀਰ ਦੇ ਪੰਡਤ ਕਸ਼ਮੀਰ ਦੇ ਵਿਦਵਾਨਾਂ ਨੂੰ ਕਿਉਂ ਚੁਣਿਆ? ਔਰੰਗਜ਼ੇਬ ਨੂੰ ਇਸ ਗੱਲ ਦਾ ਪਤਾ ਸੀ ਕਸ਼ਮੀਰ ਦੇ ਵਿੱਚ ਲੋਕ ਪੜ੍ਹੇ ਲਿਖੇ ਨੇ, ਵਿਦਵਾਨ ਨੇ। ਜੇ ਕਸ਼ਮੀਰ ਦੇ ਵਿਦਵਾਨ ਇਸਲਾਮ ਦੇ ਵਿੱਚ ਆ ਗਏ ਨਾ, ਬਾਕੀ ਹਿੰਦੁਸਤਾਨ ਦੇ ਲੋਕ ਵੀ ਇਸਲਾਮ ਕਬੂਲ ਕਰ ਲੈਣਗੇ, ਇਸਲਾਮ ਧਰਮ ਉਹ ਵੀ ਕਬੂਲ ਕਰ ਲੈਣਗੇ। ਸਤ ਸੰਗੀਓ, ਉਸ ਵੇਲੇ ਇਹ ਕਸ਼ਮੀਰ ਦੇ ਪੰਡਤ, ਵਿਦਵਾਨ, ਬ੍ਰਾਹਮਣ ਥਾਂ ਥਾਂ ਤੇ ਗੁਰਮੁਖ ਗਏ। ਅਖੀਰ ਗੁਰਮੁਖੋ ਪੰਡਤ ਕਿਰਪਾ ਰਾਮ ਜੀ ਦੇ ਨਾਲ ਇਹਨਾਂ ਦਾ ਮਿਲਾਪ ਹੁੰਦਾ ਹੈ। ਜਦੋਂ ਸਾਰੀ ਵਿਚਾਰ ਚਰਚਾ ਹੁੰਦੀ ਹੈ, ਫਿਰ ਪੰਡਤ ਕਿਰਪਾ ਰਾਮ ਜੀ ਕਹਿੰਦੇ ਨੇ, ਜੇ ਕੋਈ ਸਾਡੀ ਰੱਖਿਆ ਕਰ ਸਕਦਾ ਹੈ ਨਾ, ਉਹ ਹੈ ਗੁਰੂ ਨਾਨਕ ਜੀ ਦਾ ਘਰ। ਇਸ ਵੇਲੇ ਗੁਰੂ ਨਾਨਕ ਪਾਤਸ਼ਾਹ ਦੀ ਜੋਤ ਤੇ ਧੰਨ ਗੁਰੂ ਤੇਗ ਬਹਾਦਰ ਪਿਤਾ ਜੀ ਨੇ। ਆਓ ਅਨੰਦਪੁਰ ਸਾਹਿਬ ਚੱਲੀਏ, ਸਤਿਗੁਰ ਦੇ ਚਰਨਾਂ 'ਤੇ ਜਾ ਕੇ ਅਸੀਂ ਬੇਨਤੀ ਕਰਾਂਗੇ। ਹੁਣ ਪੰਡਤ ਕਿਰਪਾ ਰਾਮ ਦੀ ਅਗਵਾਈ ਦੇ ਵਿੱਚ ਕਸ਼ਮੀਰ ਦੇ ਜਿੰਨੇ ਮੁਖੀ ਪੰਡਤ ਸਨ, ਬ੍ਰਾਹਮਣ, ਵਿਦਵਾਨ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ। ਧੰਨ ਗੁਰੂ ਤੇਗ ਬਹਾਦਰ ਜੀ ਸਿੰਘਾਸਨ ਤੇ ਬੈਠੇ ਨੇ, ਸੰਗਤਾਂ ਆ ਕੇ ਨਮਸਕਾਰ ਕਰਦੀਆਂ ਨੇ। ਇਸੇ ਤਰ੍ਹਾਂ ਸੰਗਤਾਂ ਸਤਿਗੁਰ ਦੇ ਸਨਮੁਖ ਬੈਠੀਆਂ ਹੋਈਆਂ ਨੇ। ਇਹ ਪੰਡਤ ਕਿਰਪਾ ਰਾਮ ਅੱਗੇ ਅੱਗੇ ਹੈ। ਇਹਨਾਂ ਆ ਕੇ ਸਤਿਗੁਰ ਦੇ ਚਰਨਾਂ ਤੇ ਨਮਸਕਾਰ ਕੀਤੀ। ਪੰਡਤ ਕਿਰਪਾ ਰਾਮ ਜੀ ਨੇ ਦੋਨੋਂ ਹੱਥ ਜੋੜੇ ਹੋਏ ਨੇ। ਹੱਥ ਜੋੜ ਕਹਿਓ ਕਿਰਪਾ ਰਾਮ, ਦੱਤ ਬ੍ਰਾਹਮਣ ਮਟਨ ਗ੍ਰਾਮ। ਸਤਿਗੁਰੂ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਨ ਵਾਸਤੇ ਆਏ ਆ, ਮੈਂ ਮਟਨ ਇਲਾਕੇ ਤੋਂ ਹਾਂ। ਗੁਰਮੁਖੋ, ਪੰਡਤ ਕਿਰਪਾ ਰਾਮ ਨੇ ਇਹ ਗੱਲ ਕਿਉਂ ਆਖੀ, ਹਾਥ ਜੋੜ ਕਹਿਓ ਕਿਰਪਾ ਰਾਮ, ਦੱਤ ਬ੍ਰਾਹਮਣ ਮਟਨ ਗ੍ਰਾਮ। ਗੁਰਮੁਖੋ, ਮਟਨ ਜੋ ਇਲਾਕਾ ਹੈ ਨਾ, ਗੁਰੂ ਨਾਨਕ ਪਾਤਸ਼ਾਹ ਸੰਸਾਰ ਦਾ ਭਲਾ ਕਰਦਿਆਂ ਕਰਦਿਆਂ ਜਦੋਂ ਮਟਨ ਇਲਾਕੇ 'ਚ ਪਹੁੰਚੇ ਨਾ, ਉੱਥੋਂ ਦਾ ਪੰਡਤ ਹੋਇਆ ਪੰਡਤ ਬ੍ਰਹਮਦੱਤ। ਇਹਨੇ ਬੜੀਆਂ ਕਿਤਾਬਾਂ ਪੜ੍ਹੀਆਂ ਸਨ, ਬੜੇ ਗ੍ਰੰਥ ਪੜ੍ਹੇ, ਕਿਤਾਬਾਂ ਤੇ ਗ੍ਰੰਥ ਪੜ੍ਹ ਕੇ ਅਹੰਕਾਰੀ ਹੋ ਚੁੱਕਿਆ ਸੀ। ਲੋਕਾਂ ਦੇ ਨਾਲ ਚਰਚਾ ਕਰਦਾ ਸੀ, ਚਰਚਾ 'ਚ ਦੂਜੇ ਨੂੰ ਹਰਾ ਕੇ ਨਾ ਉਹਦੇ ਸਾਰੇ ਗ੍ਰੰਥ, ਉਹਦੀਆਂ ਕਿਤਾਬਾਂ ਲੈ ਲੈਂਦਾ ਸੀ ਇਹ। ਜਿਸ ਵੇਲੇ ਗੁਰੂ ਨਾਨਕ ਪਾਤਸ਼ਾਹ ਸੰਸਾਰ ਦਾ ਭਲਾ ਕਰਦਿਆਂ ਕਰਦਿਆਂ ਮਟਨ ਸ਼ਹਿਰ 'ਚ ਪਹੁੰਚੇ ਨਾ, ਇਹ ਪੰਡਿਤ ਬ੍ਰਹਮਦੱਤ ਨੂੰ ਪਤਾ ਲੱਗਾ ਇਹ ਵੀ ਚਰਚਾ ਕਰਨ ਵਾਸਤੇ ਆਇਆ। ਜਦੋਂ ਸਤਿਗੁਰੂ ਜੀ ਨਾਲ ਚਰਚਾ ਕਰਨ ਵਾਸਤੇ ਆਇਆ ਨਾ, ਤੇ ਸਤਿਗੁਰੂ ਜੀ ਨੇ ਉਸ ਵੇਲੇ ਸ਼ਬਦ ਦਾ ਤੀਰ ਮਾਰਿਆ ਨੂੰ, ਗੁਰਬਾਣੀ ਦਾ ਤੀਰ ਮਾਰਿਆ।
ਸਤਿਗੁਰੂ ਜੀ ਆਖਣ ਲੱਗੇ, ਪੰਡਤ ਜੀ, ਪੰਡਤ ਬ੍ਰਹਮਦੱਤ, ਕਿਹੜੀਆਂ ਗੱਲਾਂ ਦੇ ਫਸੇ ਹੋਏ ਹੋ, ਕਿਹੜੀਆਂ ਉਲਝਣਾਂ ਦੇ ਵਿੱਚ ਫਸੇ ਹੋਏ ਹੋ? ਪਰਮਾਤਮਾ ਦੇ ਦਰ ਤੇ ਉਹ ਪ੍ਰਵਾਨ ਹੁੰਦਾ ਹੈ। ਨਾਨਕ ਲੇਖੇ ਇੱਕ ਗੱਲ ਹੋਰ ਹਉਮੈ ਝਖਣਾ ਝਾਖ। ਨਾਨਕ ਲੇਖੇ ਇੱਕ ਗੱਲ ਹੋਰ ਹਉਮੈ ਝਖਣਾ ਝਾਖ। ਜਿਸ ਵੇਲੇ ਸਤਿਗੁਰ ਨੇ ਸ਼ਬਦ ਦਾ ਤੀਰ ਮਾਰਿਆ ਗੁਰਮੁਖੋ, ਇਹ ਪੰਡਤ ਬ੍ਰਹਮਦੱਤ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਤੇ ਡਿੱਗ ਪਿਆ। ਕਬੀਰ ਸਤਿਗੁਰੂ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਭੋਇ ਗਿਰ ਪੜਿਆ ਪਰਾ ਕਲੇਜੇ ਛੇਕ। ਸਤਸੰਗੀ ਹੱਥ ਜੋੜ ਲਏ, ਸਤਿਗੁਰੂ ਮੇਰੀਆਂ ਭੁੱਲਾਂ ਬਖਸ਼ੋ। ਉਸ ਵੇਲੇ ਗਰੀਬ ਨਵਾਜ਼ ਸਤਿਗੁਰੂ ਜੀ ਆਖਣ ਲੱਗੇ, ਪੰਡਤ ਬ੍ਰਹਮਦੱਤ ਜੀ, ਕਿਤਾਬਾਂ ਪੜ੍ਹਨੀਆਂ, ਗ੍ਰੰਥ ਪੜ੍ਹਨੇ ਚੰਗੀ ਗੱਲ ਹੈ, ਪਰ ਇਹਨਾਂ ਦਾ ਹੰਕਾਰ ਹੋ ਜਾਣਾ ਇਹ ਪਰਮੇਸ਼ਰ ਨੂੰ ਭਾਉਂਦਾ ਨਹੀਂ। ਦੋਨੋਂ ਹੱਥ ਜੋੜ ਕੇ ਭੁੱਲਾਂ ਦੀ ਮਾਫੀ ਮੰਗੀ ਗੁਰਮੁਖੋ। ਗੁਰੂ ਨਾਨਕ ਜੀ ਦਾ ਸ਼ਰਧਾਲੂ ਬਣ ਗਿਆ ਪੰਡਤ ਬ੍ਰਹਮਦੱਤ ਵੀ। ਇਹ ਪੰਡਤ ਬ੍ਰਹਮਦੱਤ ਦਾ ਪੁੱਤਰ ਹੋਇਆ ਪੰਡਤ ਨਾਰਾਇਣ ਦਾਸ, ਤੇ ਪੰਡਤ ਨਾਰਾਇਣ ਦਾਸ ਦਾ ਪੁੱਤਰ ਹੋਇਆ ਪੰਡਤ ਅਰੂ ਰਾਮ, ਤੇ ਪੰਡਤ ਅਰੂ ਰਾਮ ਦਾ ਪੁੱਤਰ ਹੋਇਆ ਪੰਡਤ ਕਿਰਪਾ ਰਾਮ। ਇਹ ਗੁਰਮੁਖੋ ਅੱਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਸ਼ਮੀਰ ਦੇ ਹੋਰ ਵਿਦਵਾਨਾਂ ਦੇ ਨਾਲ, ਬ੍ਰਾਹਮਣਾਂ ਦੇ ਨਾਲ, ਪੰਡਤਾਂ ਦੇ ਨਾਲ ਪਹੁੰਚਿਆ ਹੋਇਆ ਹੈ। ਹੱਥ ਜੋੜ ਕੇ ਬੇਨਤੀ ਕਰਦਾ ਹੈ, ਦੁਖੀਏ ਵਿਪਰ ਚੱਲ ਕੇ ਆਏ ਪੁਰੀ ਆਨੰਦ, ਬਾਹੇ ਅਸਾਡੀ ਪਕੜੀਏ ਗੁਰੂ ਹਰਗੋਬਿੰਦ ਕੇ ਚੰਦ। ਹੇ ਗਰੀਬ ਨਵਾਜ ਧੰਨ ਗੁਰੂ ਤੇਗ ਬਹਾਦਰ ਜੀ, ਤੁਹਾਡੇ ਪਿਤਾ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਅਣਖਾਂ ਦੀ ਖਾਤਰ ਜੂਝਦੇ ਰਹੇ ਨੇ। ਅੱਜ ਔਰੰਗਜ਼ੇਬ ਸਾਡੀ ਅਣਖ ਨੂੰ ਰੋਲਦਾ ਪਿਆ ਹੈ। ਮਹਾਰਾਜ ਕਿਰਪਾ ਕਰੋ, ਮਹਾਰਾਜ ਬਖਸ਼ਿਸ਼ ਕਰੋ। ਸਤਸੰਗੀਓ, ਐਨੇ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੁਨਿਆਵੀ ਉਮਰ ਨੌ ਕੁ ਸਾਲ ਹੈ, ਬਾਹਰੋਂ ਖੇਡਦੇ ਆ ਖੇਡਦੇ ਆ ਗੁਰੂ ਤੇਗ ਬਹਾਦਰ ਪਿਤਾ ਜੀ ਗੋਦ 'ਚ ਬੈਠ ਜਾਂਦੇ ਨੇ। ਪਿਤਾ ਜੀ, ਇਹ ਕੌਣ ਨੇ ਜਿਨ੍ਹਾਂ ਦੀ ਅੱਖਾਂ ਦੇ ਅੱਥਰੂ ਨੇ, ਇਹ ਕਿੱਥੋਂ ਆਏ ਨੇ? ਤੇ ਗੁਰੂ ਤੇਗ ਬਹਾਦਰ ਜੀ ਆਖਣ ਲੱਗੇ, ਪੁੱਤਰ ਇਹ ਕਸ਼ਮੀਰ ਤੋਂ ਆਏ ਨੇ, ਇਹ ਔਰੰਗਜ਼ੇਬ ਵੱਲੋਂ ਸਤਾਏ ਹੋਏ ਲੋਕ ਨੇ।
ਔਰੰਗਜ਼ੇਬ ਇਹਨਾਂ ਤੇ ਅਤਿਆਚਾਰ ਪਿਆ ਕਰਦਾ ਹੈ, ਇਹ ਸਹਾਇਤਾ ਵਾਸਤੇ ਆਏ ਨੇ। ਤੇ ਉਸ ਵੇਲੇ ਨਾਮ ਅਜੇ ਗੋਬਿੰਦ ਰਾਏ ਹੈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਿਤਾ ਜੀ ਦਾ। ਸਤਿਗੁਰੂ ਗਰੀਬ ਨਵਾਜ਼ ਜੀ ਆਖਣ ਲੱਗੇ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਸਤ ਸੰਗੀਓ, ਧੰਨ ਗੁਰੂ ਗੋਬਿੰਦ ਸਿੰਘ ਜੀ ਆਖਣ ਲੱਗੇ, ਪਿਤਾ ਜੀ ਫਿਰ ਇਹਨਾਂ ਦੀ ਸਹਾਇਤਾ ਕਰੋ, ਜੇ ਸਹਾਇਤਾ ਵਾਸਤੇ ਆਏ ਨੇ। ਪੁੱਤਰ ਕੋਈ ਪੂਰਾ ਹੋਵੇ, ਕੋਈ ਪੂਰਾ ਮਹਾਂਪੁਰਖ ਹੋਵੇ, ਉਹ ਆਪਣੇ ਸੀਸ ਦਾ ਬਲੀਦਾਨ ਦੇਵੇ ਨਾ, ਫਿਰ ਇਹਨਾਂ ਦੀ ਧਰਮ ਦੀ ਰੱਖਿਆ ਹੋ ਸਕਦੀ ਹੈ, ਇਹਨਾਂ ਦਾ ਧਰਮ ਖਤਰੇ ਵਿੱਚ ਹੈ। ਤੇ ਉਸ ਵੇਲੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਖਣ ਲੱਗੇ, ਅਜੇ ਨਾਮ ਗੋਬਿੰਦ ਰਾਏ ਹੈ, ਪਿਤਾ ਜੀ ਤੁਹਾਡੇ ਤੋਂ ਵੱਡਾ ਮਹਾਂਪੁਰਖ ਹੋਰ ਕਿਹੜਾ ਹੋ ਸਕਦਾ ਹੈ? ਪੁੱਤਰ ਜੇ ਮੈਂ ਬਲੀਦਾਨ ਦੇ ਦਿੱਤਾ ਨਾ, ਤੇਰੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਜਾਏਗਾ। ਤੇ ਉਸ ਵੇਲੇ ਨੌ ਸਾਲ ਦੀ ਉਮਰ ਹੈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ। ਗੁਰਮੁਖੋ, ਧੰਨ ਗੁਰੂ ਗੋਬਿੰਦ ਸਿੰਘ ਜੀ ਆਖਣ ਲੱਗੇ, ਪਿਤਾ ਜੀ ਜੇ ਹਿੰਦੁਸਤਾਨ ਦੇ ਲੱਖਾਂ ਬੱਚੇ ਅਨਾਥ ਹੋਣ ਤੋਂ ਬਚ ਜਾਣ, ਪਿਤਾ ਜੀ ਜੇ ਹਿੰਦੁਸਤਾਨ ਦੇ ਲੱਖਾਂ ਬੱਚੇ ਅਨਾਥ ਹੋਣ ਤੋਂ ਬਚ ਜਾਣ, ਮੇਰੇ ਸਿਰ ਤੋਂ ਪਿਤਾ ਦਾ ਸਾਇਆ ਉੱਠਦਾ ਹੈ ਨਾ, ਇਹ ਸੌਦਾ ਮੈਨੂੰ ਮਹਿੰਗਾ ਨਹੀਂ। ਵੇਖੋ ਗੁਰਮੁਖੋ, ਮੈਂ ਕਈ ਵਾਰ ਸੋਚਦਾ, ਗੁਰੂ ਨਾਨਕ ਪਾਤਸ਼ਾਹ ਦੀ ਦੁਨਿਆਵੀ ਉਮਰ ਲਗਭਗ ਨੌ ਸਾਲ ਸੀ ਜਦੋਂ ਪੰਡਿਤ ਜਨੇਊ ਪਾਉਣ ਵਾਸਤੇ ਆਇਆ, ਮਨਾ ਕਰਤਾ ਮਹਾਰਾਜ ਨੇ। ਅੱਜ ਗੁਰੂ ਗੋਬਿੰਦ ਸਿੰਘ ਜੀ ਦੀ ਦੁਨਿਆਵੀ ਉਮਰ ਨੌ ਸਾਲ ਹੈ ਲਗਭਗ। ਔਰੰਗਜ਼ੇਬ ਹਿੰਦੂਆਂ ਦੇ ਬ੍ਰਾਹਮਣਾਂ ਦੇ ਜਨੇਊ ਜ਼ਬਰਦਸਤੀ ਲਾਹ ਰਿਹਾ ਹੈ, ਤੇ ਸਤਿਗੁਰੂ ਕਹਿੰਦੇ ਇਹਨਾਂ ਦੀ ਜਨੇਊ ਦੀ, ਜੰਜੂ ਦੀ ਪਿਤਾ ਜੀ ਰਾਖੀ ਕਰੋ ਤੁਸੀਂ, ਇਹਨਾਂ ਦੇ ਤਿਲਕ ਦੀ, ਜੰਜੂ ਦੀ, ਜਨੇਊ ਦੀ ਪਿਤਾ ਜੀ ਰਾਖੀ ਤੁਸੀਂ ਕਰੋ। ਜਬ ਬਾਲਕ ਥੇ ਤਬ ਪਾਲਕ ਕੋ ਭੇਜਾ। ਦੁਨਿਆਵੀ ਉਮਰ ਹੈ ਗੁਰਮੁਖ ਨੌ ਕੁ ਸਾਲ, ਆਪਣੇ ਪਿਤਾ ਨੂੰ ਹੱਥੀਂ ਤੋਰਦੇ ਪਏ ਨੇ ਸ਼ਹੀਦੀ ਵਾਸਤੇ। ਜਬ ਬਾਲਕ ਥੇ ਤਬ ਪਾਲਕ ਕੋ ਭੇਜਾ, ਜਬ ਪਾਲਕ ਥੇ ਤਬ ਬਾਲਕ ਕੋ ਭੇਜਾ। ਚਮਕੌਰ ਦੀ ਗਲੀ 'ਚ ਪੁੱਤਰਾਂ ਨੂੰ ਭੇਜਦੇ ਪਏ ਨੇ ਜਦੋਂ ਪਾਲਕ ਬਣੇ। ਵਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਤੇਥੋਂ ਅਸ਼ਕੇ ਜਾਈਏ, ਤੇਥੋਂ ਬਲਿਹਾਰੇ ਜਾਈਏ। ਹੁਣ ਗੁਰੂ ਤੇਗ ਬਹਾਦਰ ਜੀ ਆਖਣ ਲੱਗੇ, ਪੰਡਤ ਜੀ ਕੀ ਕਹਿੰਦੇ ਹੋ? ਉਸ ਵੇਲੇ ਫਿਰ ਕਿਰਪਾ ਰਾਮ ਜੀ ਨੇ ਦੋਨੋਂ ਹੱਥ ਜੋੜ ਲਏ। ਸਤਿਗੁਰੂ ਦੁਖੀਏ ਵਿਪਰ ਚੱਲ ਕੇ ਆਏ ਪੁਰੀ ਆਨੰਦ, ਬਾਹੇ ਅਸਾਡੀ ਪਕੜੀਏ ਗੁਰੂ ਹਰਗੋਬਿੰਦ ਕੇ ਚੰਦ। ਫਿਰ ਇੱਥੇ ਗੁਰਮੁਖੋ ਭੱਟ ਚੰਦ ਜੀ ਹੋਏ ਨੇ, ਉਹ ਸਮੇਂ ਦਾ ਫਿਰ ਨਕਸ਼ਾ ਖਿੱਚਿਆ ਉਹਨਾਂ ਨੇ। ਉਹ ਕੀ ਕਹਿੰਦੇ? ਕਹਿੰਦੇ ਚਿੱਤ ਚਰਨ ਕਮਲ ਕਾ ਆਸਰਾ, ਚਿੱਤ ਚਰਨ ਕਮਲ ਸੰਗ ਜੋੜੀਏ, ਮਨ ਲੋਚੇ ਬੁਰਿਆਈਆਂ ਗੁਰੂ ਸ਼ਬਦੀ ਇਹ ਮਨ ਹੋਰੀਐ। ਬਾਹੇ ਜਿਨ੍ਹਾਂ ਦੀ ਪਕੜੀਐ, ਸਿਰ ਦੀਜੇ ਬਾਹੇ ਨਾ ਛੋੜੀਏ। ਬੋਲੋ ਬਾਹੇ ਜਿਨ੍ਹਾਂ ਦੀ ਪਕੜੀਐ, ਸਿਰ ਦੀਜੇ ਬਾਹੇ ਨਾ ਛੋੜੀਏ। ਤੇਗ ਬਹਾਦਰ ਬੋਲਿਆ, ਤਰ ਪਾਈਏ ਧਰਮ ਨਾ ਛੋੜੀਐ। ਤੇਗ ਬਹਾਦਰ ਬੋਲਿਆ, ਤਰ ਪਾਈਏ ਧਰਮ ਨਾ ਛੋੜੀਐ। ਉਸ ਵੇਲੇ ਗੁਰੂ ਤੇਗ ਬਹਾਦਰ ਜੀ ਪਿਤਾ ਜੀ ਆਖਣ ਲੱਗੇ, ਪੰਡਤ ਜੀ ਜਾਓ ਜਾ ਕੇ ਕਸ਼ਮੀਰ ਦੇ ਗਵਰਨਰ ਨੂੰ ਕਹਿ ਦਿਓ ਸਾਡੇ ਆਗੂ ਗੁਰੂ ਤੇਗ ਬਹਾਦਰ ਜੀ ਨੇ, ਜੇ ਉਹ ਇਸਲਾਮ ਕਬੂਲ ਕਰ ਲੈਣਗੇ ਨਾ, ਅਸੀਂ ਸਾਰੇ ਇਸਲਾਮ ਕਬੂਲ ਕਰ ਲਵਾਂਗੇ। ਪ੍ਰਥਮ ਗੁਰੂ ਕਰੋ ਮੁਸਲਮਾਨ, ਮਗਰ ਹੋਵੇਗਾ ਸਗਲ ਜਹਾਨ। ਸਤਸੰਗੀਓ, ਭਾਗਾਂ ਵਾਲਿਓ, ਫਿਰ ਸਤਿਗੁਰ ਕੋ ਆਗਿਆ ਲੈ ਕੇ ਇਹ ਸਾਰੇ ਬ੍ਰਾਹਮਣ ਪੰਡਿਤ ਕਸ਼ਮੀਰ ਗਏ। ਕਸ਼ਮੀਰ ਦੇ ਗਵਰਨਰ ਨੂੰ ਜਾ ਕੇ ਆਖਿਆ, ਸਾਡੇ ਆਗੂ ਗੁਰੂ ਤੇਗ ਬਹਾਦਰ ਜੀ ਨੇ, ਜੇ ਉਹ ਇਸਲਾਮ ਕਬੂਲ ਕਰ ਲੈਣਗੇ ਅਸੀਂ ਸਾਰੇ ਇਸਲਾਮ ਕਬੂਲ ਕਰ ਲਵਾਂਗਾ। ਕਸ਼ਮੀਰ ਦੇ ਗਵਰਨਰ ਨੇ ਇਹ ਖਬਰ ਔਰੰਗਜ਼ੇਬ ਨੂੰ ਭੇਜੀ। ਔਰੰਗਜ਼ੇਬ ਕਹਿੰਦਾ ਗੁਰੂ ਤੇਗ ਬਹਾਦਰ ਜੀ ਨੂੰ ਦਿੱਲੀ ਬੁਲਾਓ। ਗੁਰਮੁਖੋ, ਇਧਰੋਂ ਦਾ ਸੰਖੇਪ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦਿੱਲੀ ਨੂੰ ਚਾਲੇ ਪਾਉਂਦੇ ਨੇ, ਸਤਿਗੁਰੂ ਜੀ ਨੂੰ ਗ੍ਰਿਫਤਾਰ ਕਰਦੇ ਨੇ। ਗੁਰਮੁਖੋ, ਜਿਸ ਵੇਲੇ ਸਤਿਗੁਰੂ ਨੂੰ ਗ੍ਰਿਫਤਾਰ ਕੀਤਾ ਗਿਆ, ਕਾਜੀ ਆਉਂਦਾ ਹੈ ਗੁਰੂ ਤੇਗ ਬਹਾਦਰ ਜੀ ਦੇ ਕੋਲ। ਮੈਂ ਇਹ ਗੱਲ ਕਹਿ ਕੇ ਸਮਾਪਤੀ ਕਰਾਂ। ਕਾਜੀ ਗੁਰੂ ਤੇਗ ਬਹਾਦਰ ਜੀ ਦੇ ਕੋਲ ਆਉਂਦਾ ਹੈ, ਨਾਲ ਤਿੰਨ ਸਿੱਖਾਂ ਨੂੰ ਗ੍ਰਿਫਤਾਰ ਕੀਤਾ ਹੋਇਆ ਹੈ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੂੰ। ਹੁਣ ਕਾਜੀ ਤਿੰਨ ਕੱਕੇ ਲੈ ਕੇ ਆਉਂਦਾ ਹੈ। ਆਖਣ ਗਏ, ਧੰਨ ਗੁਰੂ ਤੇਗ ਬਹਾਦਰ ਜੀ, ਜਾਂ ਤੇ ਕਲਮਾ ਇਹ ਕਲਾਮ ਪੜ੍ਹ ਲਓ, ਜਾਂ ਕਰਾਮਾਤ ਵਿਖਾਓ, ਜਾਂ ਕਤਲ ਹੋਣ ਲਈ ਤਿਆਰ ਹੋ ਜਾਵੋ। ਉਸ ਵੇਲੇ ਗੁਰੂ ਤੇਗ ਬਹਾਦਰ ਜੀ ਆਖਣੇ, ਕਾਜੀ ਜੇ ਮੈਂ ਤੇਰਾ ਪਹਿਲਾ ਕੱਕਾ ਪ੍ਰਮਾਣ ਕਰਦਾ ਵਾਂ, ਕਲਮਾ ਇਹ ਕਲਾਮ ਪੜ੍ਹਦਾ ਹਾਂ, ਤਾਂ ਮੇਰੇ ਧਰਮ ਦੀ ਸਰੀਰਕ ਮੌਤ ਹੁੰਦੀ ਹੈ।
ਕਾਜੀ, ਜੇ ਤੇਰਾ ਮੈਂ ਦੂਜਾ ਕੱਕਾ ਪ੍ਰਵਾਨ ਕਰਦਾ, ਕਰਾਮਾਤ ਵਿਖਾਉਣਾ ਹਾਂ, ਤਾਂ ਮੇਰੇ ਧਰਮ ਦੀ ਆਤਮਿਕ ਮੌਤ ਹੁੰਦੀ ਹੈ। ਕਾਜੀ, ਜੇ ਮੈਂ ਤੇਰਾ ਤੀਜਾ ਕੱਕਾ ਪ੍ਰਵਾਨ ਕਰਾਂ, ਉਹ ਤੇਰੇ ਲਈ ਤਾਂ ਕਤਲ ਹੈ, ਪਰ ਮੇਰੀ ਉਮਤ ਵਾਸਤੇ ਉਹ ਸ਼ਹਾਦਤ ਹੈ। ਇਹ ਸ਼ਹਾਦਤ ਦੇ ਨਾਲ ਮੇਰੀ ਉਮਤ ਦੇ ਸਰੀਰ ਅਤੇ ਰੂਹ ਨੂੰ ਬਲ ਮਿਲੇਗਾ। ਉਹ ਕਾਜੀ, ਮੈਨੂੰ ਤੇਰਾ ਤੀਸਰਾ ਕੱਕਾ ਪ੍ਰਵਾਨ ਹੈ। ਸਤਸੰਗੀਓ, ਇੱਥੇ ਫਿਰ ਸਤਿਗੁਰ ਨੂੰ ਕਈ ਤਰ੍ਹਾਂ ਦੇ ਤਸੀਹੇ ਦਿੱਤੇ ਗਏ, ਤਿੰਨਾਂ ਸਿੱਖਾਂ ਨੂੰ ਤਸੀਹੇ ਦਿੱਤੇ ਗਏ। ਅਖੀਰ ਕਹਿੰਦੇ ਕਾਜੀ ਨੇ ਸਲਾਹ ਕੀਤੀ, ਕਹਿੰਦੇ ਇਹ ਸਿੱਖਾਂ ਨੂੰ ਸਤਿਗੁਰ ਦੇ ਅੱਖਾਂ ਦੇ ਸਾਹਮਣੇ ਸ਼ਹੀਦ ਕਰੋ। ਭਾਈ ਮਤੀ ਦਾਸ ਜੀ ਨੂੰ ਸ਼ਹੀਦ ਕੀਤਾ ਗਿਆ, ਆਰੇ ਨਾਲ ਗੁਰਮੁਖੋ ਚੀਰਿਆ ਗਿਆ। ਭਾਈ ਸਤੀ ਦਾਸ ਜੀ ਨੂੰ ਸ਼ਹੀਦ ਕੀਤਾ ਗਿਆ ਰੂੰ ਤੇ ਲਪੇਟ ਕੇ। ਭਾਈ ਦਿਆਲਾ ਜੀ ਨੂੰ ਉਬਲਦੀ ਦੇਗ 'ਚ ਬਿਠਾ ਕੇ ਸ਼ਹੀਦ ਕੀਤਾ ਗਿਆ। ਤਿੰਨਾਂ ਗੁਰਸਿੱਖਾਂ ਨੂੰ ਸਤਿਗੁਰ ਦੇ ਅੱਖਾਂ ਦੇ ਸਾਹਮਣੇ ਸ਼ਹੀਦ ਕੀਤਾ ਗਿਆ। ਅਖੀਰ ਗੁਰਮੁਖੋ ਜਲਾਦ ਨੂੰ ਬੁਲਾਇਆ ਗਿਆ। ਗੁਰੂ ਤੇਗ ਬਹਾਦਰ ਜੀ ਨੂੰ ਆਖਣ ਲੱਗੇ, ਅਜੇ ਵੀ ਸਮਾਂ ਹੈ, ਵੇਖੋ ਇਸਲਾਮ ਕਬੂਲ ਕਰ ਲਓ, ਨਹੀਂ ਤਾਂ ਤੁਹਾਡੇ ਧੜ ਨਾਲੋਂ ਤੁਹਾਡਾ ਸੀਸ ਅਲੱਗ ਕਰ ਦੇਵਾਂਗੇ। ਹੱਥ ਵਿੱਚ ਤਲਵਾਰ ਫੜੀ ਹੋਈ ਜਲਾਦ ਨੇ। ਉਹ ਸਮੇਂ ਦਾ ਗੁਰਮੁਖ ਵਿੱਚ ਨਕਸ਼ਾ ਖਿੱਚਿਆ ਹੈ, ਕਵੀ ਗੌਚਾ ਜੀ ਹੋਏ ਨੇ, ਉਹਨਾਂ ਨੇ ਉਸ ਸਮੇਂ ਦਾ ਨਕਸ਼ਾ ਖਿੱਚਿਆ। ਜਲਾਦ ਗੁਰਮੁਖ ਕਿਰਪਾਨ ਫੜੀ ਹੋਈ, ਕਾਜੀ ਕਹਿ ਰਿਹਾ ਅਜੇ ਵੀ ਇਸਲਾਮ ਕਬੂਲ ਕਰ, ਕਰ ਲਵੋ, ਵੇਖੋ ਨਹੀਂ ਤੇ ਇਹ ਤਲਵਾਰ ਦੇ ਨਾਲ ਧੜ ਨਾਲੋਂ ਸੀਸ ਤੁਹਾਡਾ ਅਲੱਗ ਕਰ ਦੇਵਾਂਗਾ। ਉਸ ਵੇਲੇ ਗੁਰੂ ਤੇਗ ਬਹਾਦਰ ਜੀ ਕੀ ਕਹਿੰਦੇ? ਕਹਿੰਦੇ ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ ਸੌ ਤੇਗਾਂ, ਮੈਨੂੰ ਲਕਬ ਹੈ ਤੇਗ ਬਹਾਦਰੀ ਦਾ, ਮੇਰੇ ਸਾਹਮਣੇ ਨਹੀਂ ਸਕਦੀਆਂ ਹੋ ਤੇਗਾਂ। ਮੈਂ ਤਾਂ ਜੰਮਦਿਆਂ ਤੇਗਾਂ ਦੀ ਛਾਂ ਆਣੀ, ਵੇਖ ਪਿਤਾ ਦੀਆਂ ਪੈਣੀਆਂ ਦੋ ਤੇਗਾਂ, ਮੇਰੇ ਪਿਤਾ ਦੀ ਅਣਖ ਬਹਾਦਰੀ ਨੂੰ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਹੁਣ ਵੀ ਆਉਂਦੇ ਭਵਿੱਖ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਚੋਂ ਜਿਹੜੀ ਤੇਗ ਨਿਕਲੂ ਲੱਖਾਂ ਲਹੂਗੀਆਂ ਤੇਰੀਆਂ ਖੋਹ ਤੇਗਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਹਦੀ ਤੇਗ ਚੋਂ ਜਿਹੜੀ ਤੇਗ ਨਿਕਲੂ ਲੱਖਾਂ ਲਹੂਗੀਆਂ ਤੇਰੀਆਂ ਖੋਹ ਤੇਗਾਂ। ਗੁਰਮੁਖੋ ਫਿਰ ਸਤਿਗੁਰੂ ਜੀ ਨੂੰ ਚਾਂਦਨੀ ਚੌਂਕ ਦੇ ਵਿੱਚ ਧੜ ਨਾਲੋਂ ਸੀਸ ਅਲੱਗ ਕਰਕੇ ਸ਼ਹੀਦ ਕੀਤਾ ਗਿਆ। ਦੁਨੀਆ ਦੇ ਸੰਸਾਰ ਦੇ ਪਹਿਲੇ ਰਹਿਬਰ ਨੇ ਜਿਨ੍ਹਾਂ ਦੇ ਧੜ ਦਾ ਸੰਸਕਾਰ ਵੱਖਰੀ ਜਗ੍ਹਾ ਤੇ ਹੋਇਆ ਹੋਵੇ ਤੇ ਸੀਸ ਦਾ ਸੰਸਕਾਰ ਵੱਖਰੀ ਜਗ੍ਹਾ ਤੇ। ਲੱਖੀ ਸ਼ਾਹ ਵਣਜਾਰੇ ਨੇ ਧੜ ਦਾ ਸੰਸਕਾਰ ਆਪਣੇ ਘਰ ਗੁਰਮੁਖੋ ਕੀਤਾ ਤੇ ਸੀਸ ਦਾ ਸੰਸਕਾਰ ਗੁਰਮੁਖੋ ਅਨੰਦਪੁਰ ਸਾਹਿਬ ਦੀ ਧਰਤੀ ਤੇ।
ਦੋ ਗੁਰਦੁਆਰੇ ਸਾਹਿਬ ਨੇ ਸੀਸਗੰਜ, ਇੱਕ ਅਨੰਦਪੁਰ ਸਾਹਿਬ ਤੇ ਇੱਕ ਦਿੱਲੀ ਚਾਂਦਨੀ ਚੌਂਕ ਦੇ ਵਿੱਚ। ਸਤਸੰਗੀਓ, ਧੰਨ ਗੁਰੂ ਤੇਗ ਬਹਾਦਰ ਪਿਤਾ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ ਜੋ ਸ਼ਤਾਬਦੀ ਗੁਰਮੁਖੋ ਸੰਗਤਾਂ ਦੇਸ਼ਾਂ ਵਿਦੇਸ਼ਾਂ 'ਚ ਮਨਾ ਰਹੀਆਂ ਨੇ। ਦਾਸ ਦੀ ਵੀ ਭਾਵਨਾ ਬਣੀ, ਚਲੋ ਸਤਿਗੁਰੂ ਗੁਰੂ ਤੇਗ ਬਹਾਦਰ ਪਿਤਾ ਜੀ ਤਰਸ ਕਰਕੇ ਸੰਖੇਪ ਦੇ ਵਿੱਚ ਇਸ ਸ਼ਤਾਬਦੀ ਸਮਰਪਿਤ ਆਪ ਸੇਵਾ ਲੈਣ। ਆਓ ਅਗਲਾ ਸਮਾਂ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਅਮਨਦੀਪ ਸਿੰਘ ਜੀ ਆਪ ਸੰਗਤਾਂ ਦੇ ਦਰਸ਼ਨ ਕਰਨਗੇ। ਸਤਿਗੁਰੂ ਰਹਿਮਤ ਕਰਨ, ਸਤਿਗੁਰੂ ਬਖਸ਼ਿਸ਼ ਕਰਨ। ਸੰਗਤਾਂ ਦਾ ਧੰਨਵਾਦ, ਭਾਈ ਸਾਹਿਬ ਦਾ ਧੰਨਵਾਦ ਜੋ ਆਪ ਸੰਗਤਾਂ ਦੇ ਦਰਸ਼ਨ ਕਰਾਉਂਦੇ ਨੇ। ਵਿਸ਼ੇਸ਼ ਧੰਨਵਾਦ ਸ਼ਬਦ ਗੁਰੂ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਦਾ, ਜਿਨ੍ਹਾਂ ਨੇ ਆਪਣੀ ਗੋਦ 'ਚ ਬਿਠਾ ਕੇ ਤੁਹਾਡੇ ਦਰਸ਼ਨ ਕਰਾਏ। ਆਓ ਦਾਸ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ ਦਿਓ ਅਸੀਸ, ਪ੍ਰਵਾਨੋ ਫਤਿਹ, ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।